ਇਹ ਕਿ ਆਪ ਤੋਂ ਵੱਡਾ ਵਿਦਵਾਨ, ਆਪ ਤੋਂ ਵੱਡਾ ਉੱਚ ਕੋਈ ਹੋਰ ਨਹੀਂ ਹੋ ਸਕਦਾ। ਤੇ ਆਪਣੇ ਪਿਤਾ ਜੀ ਨੂੰ ਆਪ ਉਸ ਇਹ ਸ਼ਹਾਦਤ ਵੱਲ ਜਿਹੜਾ ਇਸ਼ਾਰਾ ਕਰਦਿਆਂ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਸਾਥੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤ ਗੁਰੂ ਸਾਹਿਬ ਤੋਂ ਪਹਿਲਾਂ ਉਹਨਾਂ ਜ਼ਾਲਮਾਂ ਨੇ ਜਿਹੜਾ ਗੁਰੂ ਸਾਹਿਬ ਦੇ ਸਾਹਮਣੇ ਕੀਤੀ ਸੀ। ਸੋ ਅੱਜ ਜਿੱਥੇ ਭਾਈ ਮਤੀ ਦਾਸ ਦਾ, ਭਾਈ ਸਤੀ ਦਾਸ ਦਾ, ਭਾਈ ਦਿਆਲਾ ਜੀ ਦਾ ਸ਼ਹੀਦੀ ਦਿਹਾੜਾ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੀ ਸੰਗਤਾਂ ਜਿਹੜੀਆਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਨਗਰ ਕੀਰਤਨ ਜਿਹੜਾ ਲੈ ਕੇ ਚੱਲ ਰਹੀਆਂ ਨੇ। ਸੋ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਨਗਰੀ ਤੇ ਜਿੱਥੇ ਗੁਰੂ ਸਾਹਿਬ ਜੀ ਨੇ ਬੜੀਆਂ ਹੀ ਬਖਸ਼ਿਸ਼ਾਂ ਕੀਤੀਆਂ, ਬੜੀਆਂ ਰਹਿਮਤਾਂ ਕੀਤੀਆਂ ਸੰਗਤਾਂ ਨੂੰ, ਉੱਥੇ ਮੈਂ ਸਮਝਦਾ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਉੱਥੇ ਗੁਰੂ ਸਾਹਿਬ ਜੀ ਦਾ ਵੀ ਜਿਹੜਾ ਗੁਰਤਾ ਗੱਦੀ ਜਿੱਥੇ ਇਹ ਸਮਰਪਿਤ 350 ਸਾਲਾ ਦਿਹਾੜਾ ਹੈ, ਉਹ ਵੀ ਸੰਗਤਾਂ ਜਿਹੜੀਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾ ਰਹੀਆਂ। 23 ਤਰੀਕ ਤੋਂ ਜਿਹੜੇ ਪ੍ਰੋਗਰਾਮ ਚਾਲੂ ਹੋਣੇ ਆ, ਇਹ 29 ਤਰੀਕ ਤੱਕ ਇਹ ਪ੍ਰੋਗਰਾਮ ਜਿਹੜੇ ਆ ਉੱਥੇ ਰਹਿਣੇ ਆ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਜਿੱਥੇ ਆਪਾਂ ਨਗਰ ਕੀਰਤਨ ਦੀ ਵੀ ਜਿੱਥੇ ਜਿੱਥੇ ਵੀ ਸੰਗਤਾਂ ਦੇ ਇਹ ਗੁਰੂ ਸਾਹਿਬ ਦੇ ਚਰਨ ਪੈ ਰਹੇ ਨੇ, ਸੰਗਤਾਂ ਦਰਸ਼ਨ ਕਰ ਰਹੀਆਂ, ਉੱਥੇ ਆਪਾਂ ਵੀ ਜਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਲ ਕੇ ਏਕਤਾ ਬਖਸ਼ਿਸ਼ ਕੀਤੇ, ਗੁਰੂ ਸਾਹਿਬ ਰਹਿਮਤਾਂ ਕਰਨ ਕਿ ਜਿੱਥੇ ਗੁਰਸਿੱਖਾਂ ਨੂੰ ਮੱਤ ਦੇਣ ਕਿ ਅਸੀਂ ਆਪਣੀ ਗੁਰੂ ਦੀ ਉਹ ਸ਼ਹਾਦਤ 350 ਸਾਲਾ ਇੱਕ ਇਕੱਤਰਤਾ ਕਰਕੇ ਇੱਕ ਮੰਚ ਤੇ ਇੱਕ ਪ੍ਰੋਗਰਾਮ ਉਲੀਕ ਕੇ ਇੱਕੇ ਤਰ੍ਹਾਂ ਹੀ ਸਿੰਘ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਹਾਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੁਕਮ ਜੋ ਆਪਣੇ ਗੁਰਸਿੱਖਾਂ ਨੂੰ ਕਿ ਰਲ ਕੇ ਆਪਾਂ ਜਿਹੜਾ ਗੁਰੂ ਸਾਹਿਬ ਦੇ ਦਿਹਾੜੇ ਮਨਾਉਣੇ ਤੇ ਮਨਾਉਣੇ ਵੀ ਚਾਹੀਦੇ ਆ। ਖਾਸ ਕਰਕੇ ਇਹ ਸ਼ਹਾਦਤ ਜਿਹੜੀ ਆ, ਇੱਥੇ ਨਾ ਕੋਈ ਸਿਆਸਤ ਵਰਤਣੀ ਚਾਹੀਦੀ ਆ, ਨਾ ਕੋਈ ਹੋਰ ਗੱਲ ਕਰਨੀ ਚਾਹੀਦੀ ਆ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜਿਹੜੇ ਸਿਆਸਤ ਵਰਤ ਰਹੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਗੁਰੂ ਸਾਹਿਬ ਦੇ ਜਿਹੜੇ ਆ ਦਿਹਾੜੇ ਰਲ ਕੇ ਗੁਰੂ ਦੇ ਹੁਕਮਾਂ ਨੂੰ, ਜੇ ਆਪਾਂ ਗੁਰੂ ਨੂੰ ਮੰਨਦੇ ਆ ਤੇ ਆਪਾਂ ਗੁਰੂ ਦੇ ਹੁਕਮਾਂ ਨੂੰ ਮੰਨਦੇ ਆ, ਇੱਕ ਥਾਂ ਤੇ ਜਿਹੜੇ ਦਿਹਾੜੇ ਮਨਾਉਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।